ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਬਾਣਾ ਆਪਣਾ ਰੋਈ ਜਾਂਦਾ ਏ ਤੇ ਇਹ ਨਾਨੀ ਕੋਲ ਸੁੱਤਾ ਪਿਆ ਸੀ ਪਹਿਲਾਂ, ਹੁਣ ਆ ਗਿਆ ਆਪਣੇ ਕੋਲੇ। ਬਾਣੇ ਆ ਦੇਖ, ਬਾਣੇ ਆ ਕੀ ਆ, ਬਾਣੇ ਬਾਓ, ਉਹ ਦੇਖ, ਉਹ ਦੇਖ, ਬਾਓ ਬਾਓ ਬਾਓ, ਉਹ ਰੋਈ ਜਾਂਦਾ ਇਹ ਗੰਦਾ ਬੱਚਾ। ਤੇ ਆਰਟਿਸਟ ਆਪਣੇ ਆਉਣ ਵਾਲੇ ਨੇ ਜੀ, ਬਣੇ ਰਹੋ ਹੁਣ ਆਪਣੇ ਨਾਲ। ਕੁਛ ਟਾਈਮ ਤੱਕ ਬਸ ਸਾਰੇ ਜਣੇ ਆ ਜਾ ਆ ਜਾਣਗੇ। ਤੇ ਆਪਣਾ ਹੈਗਾ ਸ਼ੂਟ ਅੱਜ ਫੋਟੋ ਨਾਲ ਵਿਆਹ ਦਾ, ਦਿਖਾਵਾਂਗੇ ਤੁਹਾਨੂੰ ਸ਼ੂਟ ਦੇ ਵਿੱਚ ਕੀ ਇਹ ਮੌਜ ਮਸਤੀਆਂ ਕਰਦੇ ਨੇ। ਤੇ ਬਾਣਾ ਸਾਡਾ ਖੇਡੂਗਾ। ਆਏ ਓਏ, ਉਹ ਮੇਰਾ ਬਾਣਾ ਓਏ, ਚਾਰ ਦੰਦੀਆਂ ਵਾਲਾ। ਬਾਣੇ ਨੱਚ ਕੇ ਕਹੀਂ, ਨੱਚ ਕੇ ਬਾਣੇ ਨੱਚੀ ਓਏ, ਨੱਚੀ। ਰਾਤ ਨੂੰ ਇਹ ਵੀਰੇ ਦੇ ਉੱਪਰ ਨਾ ਉਹ ਲੱਤਾਂ ਰੱਖ ਕੇ ਪਈ ਹੁੰਦੀ ਨਵੇਂ, ਤੇ ਤੁਹਾਨੂੰ ਦਿਖਾਵਾਂਗੇ ਕਿਵੇਂ ਪੈਂਦੀ ਇਹ ਚੂਹਾ। ਚੂਹਾ ਛੱਡ, ਚੂਹਾ ਛੱਡ, ਚੂਹਾ ਛੱਡ। ਚਲੋ ਜੀ, ਮਿਲਦੇ ਆਪਾਂ ਥੋੜੇ ਟਾਈਮ ਬਾਅਦ ਜਦੋਂ ਸਾਰੇ ਜਣੇ ਆ ਗਏ ਸ਼ੂਟ ਤੇ, ਤੁਹਾਨੂੰ ਦਿਖਾਵਾਂਗੇ ਗੱਲਾਂ ਬਾਤਾਂ। ਦੇਖੀ ਇਹ ਮੇਰੇ ਨਾਲ ਨਾ ਚਾਤੀ ਚਾਤੀ ਕਰਦੀ ਆ। ਐ ਮਣੇ ਚਾਤੀ ਕਰੀ, ਚਾਤੀ ਚਾਤੀ ਆ। ਇਹ ਖੜ ਜਾ, ਖੜ ਜਾ, ਖੜ ਜਾ, ਐ ਨਹੀਂ, ਇਹ ਤਾਂ ਮਰ ਜੂ, ਮੇਰਾ ਗਲਾ ਘੁੱਟ ਜੂ, ਇਹਦਾ ਗਲਾ ਘੁੱਟ ਜੂ ਗੰਦਿਆ। ਤੇ ਬਣੇ ਚਾਤੀ ਦੇ ਦੇ
ਇੱਥੇ।
ਚਾਤੀ ਚਾਤੀ ਚਾਵਣੀ ਮਰ ਗਈ ਬਣੇ ਮੰਮਾ, ਬਣੇ ਮੰਮਾ ਮਰ ਗਈ। ਬਣੇ ਇਹਨੂੰ ਕੋਈ ਮਤਲਬ ਨਹੀਂ। ਉਹ ਫੜ ਲੈਣਾ ਵੀ, ਉਹ ਫੜ ਲਿਆ।
ਤੈਨੂੰ ਕੁੜੀ ਇਸਕੇ ਲੈ ਦੂੰਗਾ।
ਥੱਪੜਾ ਖਾਏਗਾ ਦੀਦੀ ਆ ਬਾਣੇ। ਹਾਂ ਪੁੱਤ, ਆਈ ਮੇਰਾ ਮੁੰਡਾ। ਵਰਦੀ ਵਰਦੀ ਕੱਢਾਂ, ਵਰਦੀ ਕੱਢਾਂ ਮੇਰੇ ਪੁੱਤ ਦੀ ਵਰਦੀ। ਪਹਿਲਾਂ ਐਂ ਕਰੋ, ਪਰੌਂਠੀ ਖਾ ਲਓ ਨਾਨੀ ਤੋਂ ਲੈ ਕੇ, ਮਿੱਠੀ ਕਰੋ। ਹੈਲੋ ਗਾਇਸ ਕਰੋ, ਹੈਲੋ ਗਾਇਸ,
ਹੈਲੋ ਗਾਇਸ, ਕੈਸੇ
ਕੈਸੇ ਹੋ? ਆਏ ਹਾਏ, ਕੁੱਟੀ ਜਾਂਦੀ ਐ। ਹੈਂ ਬਾਣੇ ਆਵੇ ਤੇ ਆਵੇ।
ਲੈ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ
ਬਹੁਤ ਸੁਨੇਹੇ ਲੱਗ ਗਏ, ਬੈਟਰੀ ਤੋਂ ਲਾਈਟ ਲੂਟ ਲਾਈਏ।
ਨਾ ਨਾ, ਲਾਈਟ ਦੀ ਤਾਂ ਲੋੜ ਹੀ ਨਹੀਂ। ਵੈਸੇ ਵੀ ਅਸੀਂ ਤਾਂ ਤਾਂ ਦੇਖ ਅੱਠ ਵਜੇ ਦੀਆਂ ਰਹੀਆਂ। ਹੁਣ ਜਿਹੜਾ ਸਾਡਾ ਲੱਕੀ ਚਾਚਾ ਹੈ, ਉਹੀ ਬਾਰਾਂ ਵਜੇ ਉੱਠਦਾ, ਪਰ ਸਾਡੇ ਤਾਂ ਕੀ ਸਾਰੇ ਹੈਗਾ।
ਹਾਂ। ਨਾ ਫਿਰ ਮੇਰੇ ਤਾਂ ਘਰੇ ਕੰਮ ਹੁੰਦਾ ਨਾ, ਮੈਂ ਹੌਲੀ ਹੌਲੀ ਆਉਣਾ।
ਘਰੇ ਕਿਸੇ ਗੋਹਾ ਕੂੜਾ ਕੱਢਦਾ।
ਛੱਟਣਾ ਪੈਂਦਾ।
ਅੱਛਾ ਅੱਛਾ।
ਹਾਂ। ਗਾਈਆਂ ਦੀ ਤਾਂ ਲੋੜ ਹੀ ਨਹੀਂ ਭਾਬੀ, ਹੈਗੀਆਂ ਨੇ।
ਚਾਚਾ ਬੇਰਾਂ ਵਾਲਾ ਆ ਰਿਹਾ, ਕਿਲੋ ਬੇਰ ਹੀ ਲੈ ਦੇ।
ਬੇਰਾਂ ਵਾਲਾ। ਸੁਣਾਓ ਕੋਈ ਗੱਲਬਾਤ।
ਬੇਰ
ਬੇਰ ਖਵਾਓ ਪਹਿਲਾਂ ਚਾਚੇ ਨੂੰ ਕਹਿ, ਡੈਡੀ ਬੇਰ ਖਵਾਓ ਤਾਂ ਮੇਰੇ ਤਾਂ ਡੈਡੀ ਲੱਗ ਗਿਆ।
ਹੈਂ? ਬੇਰ ਪੁੱਤ ਹਜੇ ਕੱਚੇ ਨੇ, ਝੜ ਜਾਣਗੇ, ਹਜੇ ਖੜ ਜਾ ਦੋ ਮਹੀਨੇ।
ਨਾ ਉਹ ਐਵੇਂ ਲਈ ਫਿਰਦਾ।
ਸਹੀ ਗੱਲ ਆ ਬਈ ਕੁੜੀਏ, ਤੇਰੇ ਪਿਓ ਦੀ ਗਲ ਘੋਟੂ ਬੇਰ ਨੇ, ਗਲ ਦੁਖਣ ਲੱਗ ਜੂ, ਕੰਮ ਨਹੀਂ ਹੋਣਾ ਘਰੇ ਜਾ ਕੇ ਤੇਰੀ ਮਾਂ ਲਾਂਬਾ ਦਊਗੀ ਇੱਥੇ ਵੀ ਬੇਰ ਖਵਾਤੇ।
ਹਾਂ, ਸਹੀ ਗੱਲ ਆ।
ਹਾਂ ਚਾਚੇ, ਨਾ ਖਵਾਈ ਨਾ ਬੇਰ
ਦੇ ਦਸ ਰੁਪਏ
ਹੈਂ?
ਬੂਰ।
ਬੇਰ ਲੈਣ, ਦਸ ਰੁਪਏ ਦੇ ਦੇ, ਦਸ ਰੁਪਏ ਦੇ ਦੇ, ਬੇਰ ਲੈ ਕੇ ਆਉਣੇ ਆ।
ਕਿਵੇਂ? ਉਹ ਕੀ ਹੁੰਦੇ ਆ?
ਬੇਰ ਜਿਹੜਾ ਭਾਈ ਲਈ ਫਿਰਦਾ, ਦੇ ਦੇ।
ਨਹੀਂ, ਉਹ ਪੈਸੇ ਦਸ ਰੁਪਏ ਕੀ ਹੁੰਦੇ ਆ?
ਉਹ ਫਰੀ ਹੁੰਦੇ ਆ।
ਖਾਣ ਵਾਸਤੇ ਹੁੰਦੇ ਆ ਕਿ ਕੀ ਹੁੰਦਾ ਉਹ?
ਉਹ ਉਹ ਬਸ ਦੇਣ ਵਾਸਤੇ ਹੁੰਦੇ ਆ ਵੀ ਉਹ ਸਾਨੂੰ ਵੀ ਚੀਜ਼ ਦੇ, ਉਹ ਪੈਸੇ ਦੇ ਕੇ ਉਹ ਚੀਜ਼ ਦੇ ਦਿੰਦੇ ਹਨ।
ਅੱਛਾ।
ਹਾਂ, ਦਸ ਰੁਪਏ ਦੇ ਦੇ।
ਹਾਏ ਧੁੱਪ ਬਹੁਤ ਬਾਹਰ।
ਭਾਈ ਦੇ ਦੇ, ਵੀਰਾ ਬਣ ਕੇ ਲੰਘ ਜੂਗਾ, ਮੁੜ ਕੇ ਹੋਰ ਗਲੀ ਟੱਪ ਜੂ।
ਬਟੂਆ ਘਰੇ ਰਹਿ ਗਿਆ ਪੰਗਾ।
ਲੈ ਆ ਪੰਗਾ।
ਬਟੂਆ ਘਰੇ।
ਹੁਣ ਜੇ ਸਾਨੂੰ ਕੋਈ ਚੀਜ਼ ਖਾਣ ਨੂੰ ਜੀ ਕਰਦਾ ਹਨਾ, ਇਹ ਨਹੀਂ ਦਵਾਉਂਦੇ ਨੇਗੇ, ਕੀ ਕਰੀਏ?
ਬਾਪੂ ਕੋਲੇ ਪੁੱਛ ਲੈ ਜੇ ਜੀਪੇ ਜੇ ਜੀਪੇ ਚੱਲਦਾ ਹੋਇਆ ਤਾਂ ਲੈ ਲਈ।
ਹਮ, ਬਾਪੂ ਕੋਲ ਜੀ, ਬਾਪੂ ਦਾ ਸਾਈਕਲ ਤੇ ਫਿਰ ਬਾਪੂ
ਬਾਪੂ ਕੋਲ ਆਈਫੋਨ ਹੈਗਾ।
ਮਟਰੋਲਾ ਕਿਹੜਾ ਬਾਪੂ ਕੋਲੇ?
ਜੇ ਬਾਪੂ ਕੋਲੇ ਜੀਪੇ ਚੱਲਦਾ ਹੁੰਦਾ, ਬਾਪੂ ਸਾਈਕਲ ਤੇ ਨਹੀਂ ਫਿਰਦਾ ਸੀ, ਵੱਡੀ ਕਾਰ ਤੇ ਫਿਰਦਾ ਹੁੰਦਾ ਅੱਜ।
ਆ ਉਹ ਵੀ ਬੇਰ ਵੇਚਣ
ਐਂ ਜੀਪ ਐਂ ਤਾਂ ਜੀਪ
ਹਾਂ,
ਵਾਸਤੇ।
ਜੀਪੇ ਤਾਂ ਆਪਣੇ ਕੋਲ ਵੀ ਚੱਲਦਾ ਸਾਰਿਆਂ ਕੋਲੇ।
ਆਪਣੇ
ਮੇਰੇ ਕੋਲ ਤਾਂ
ਆਪ
ਕੋਲੇ
ਚੱਲਦਾ ਨਹੀਂ, ਮੇਰੇ ਤਾਂ ਅਕਾਊਂਟ 'ਚ ਖਾਤਾ ਹੀ ਨਹੀਂ ਹੈਗਾ।
ਮੇਰੇ ਵੀ ਅਕਾਊਂਟ 'ਚ ਜ਼ੀਰੋ ਬੈਲੈਂਸ ਹੈ, ਜ਼ੀਰੋ ਬੈਲੈਂਸ।
ਮੇਰੇ ਤਾਂ ਅਕਾਊਂਟ 'ਚ ਖਾਤਾ ਹੀ ਨਹੀਂ ਹੈਗਾ। ਠੀਕ ਹੈ ਠੀਕ ਹੈ, ਮੇਰੇ ਤਾਂ ਅਕਾਊਂਟ 'ਚ ਖਾਤਾ ਹੀ ਨਹੀਂ ਹੈਗਾ।
ਅਕਾਊਂਟ 'ਚ ਖਾਤਾ।
ਹਾਂ,
ਵੀ ਮੇਰਾ ਤਾਂ ਬੈਂਕ 'ਚ ਖਾਤਾ ਹੀ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਸਰ। ਮੈਂ ਕਰ ਜੋਤੀ ਕੋਲੇ ਥੋੜਾ ਨੇੜੇ ਹੋ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਠੰਡ ਤੋਂ ਬਚੇ ਹੋਵੋਗੇ, ਪਰ ਹੁਣ ਤਾਂ ਗਰਮੀ ਆ ਗਈ।
ਸਾਰੇ ਠੀਕ ਠਾਕ ਹੋਵੋਗੇ। ਮੈਂ ਠੰਡ ਕਿੱਥੇ ਆਣ?
ਗਰਮੀ ਐ, ਸਾਡੀ ਜੋਤੀ ਦਾ ਦਿਮਾਗ ਹੱਲ ਗਿਆ ਬਈ।
ਆਹ ਦੇਖੋ ਜੀ, ਚੁੰਨੀ ਆ ਲਈ ਫਿਰਦੀ ਆ।
ਇੱਕ ਤਾਂ ਭਾਈ ਲੱਗਦੇ ਬਾਰਾਂ ਵਜੇ ਨੇ ਵੀਡੀਓ ਬਣਾਉਣਾ।
ਨਹੀਂ ਹਜੇ ਨਾ ਮੈਂ ਦੇਖ ਲਾ ਦੋ ਵਾਰੀ ਝਾੜੂ ਲਾਤਾ, ਤੀਜੀ ਵਾਰੀ ਤਿਆਰੀ ਆ।
ਉਹੀ ਤਾਂ ਗੱਲ।
ਆ ਪਰਿੰਡਾਂ ਨੇ ਕੁਛ ਕ ਮਧੂ ਮੱਖੀਆਂ ਬਈ, ਇੰਨਾ ਖਲਾਰਾ ਪਾਉਂਦੀਆਂ, ਇੰਨਾ ਖਲਾਰਾ ਪਾਉਂਦੀਆਂ।
ਬਾਕੀ ਜੀ ਸਾਡਾ ਤੇ ਚਾ ਚਾਚਾ ਲੇਟ ਆਇਆ ਦੂਸਰੇ ਪਿੰਡ ਤੋਂ।
ਕੌਣ?
ਚਾਚੇ ਨੇ ਤਾਂ ਭਾਈ ਚਾਰ ਚਾਰ ਵੀਡੀਓ ਹੋ ਜਾਂਦੀਆਂ, ਚਾਚਾ ਤਾਂ ਰਾਤ ਨੂੰ ਵੀ ਨਹੀਂ ਸੌਂਦਾ ਦਿਨ।
ਹਾਂ ਫਿਰ
ਫਿਰ ਚਾਚਾ ਲੇਟ ਆਇਆ, ਤੁਸੀਂ ਤਾਂ ਸੱਜ ਰਹੇ ਹਜੇ ਕਰੋ।
ਹਾਂ।
ਫਿਰ ਅਸੀਂ ਸੱਜ ਰਿਹਾ ਹੈ ਤਾਂ ਕਿਹੜਾ ਸੀਨ ਕਰ ਲਿਆ, ਹੁਣ ਅਸੀਂ ਤਾਂ ਬੈਠੀਆਂ।
ਤੁਹਾਡੀ ਭੂਆ ਤਾਂ ਭੂਆ ਤਾਂ ਬੈਠੀ ਆ, ਮੈਂ ਬੈਠੀ, ਮੈਂ ਆਪੇ ਸੀਨ ਕੱਢਿਆ ਕਰਨ, ਤੁਸੀਂ ਆ ਜਾਇਆ ਕਰ ਨੌ ਵਜੇ ਨੂੰ।
ਕਿਹੜੀ ਭੂਆ? ਲੈ ਹਾਏ ਬੈਠੇ ਆ, ਸੀਨ ਕੱਢ ਲਓ ਭਾਈ।
ਕੱਢ ਲੈਨੇ ਆ ਭਾਈ।
ਸਹੀ ਗੱਲ ਹੈ,
ਕਿਉਂ ਵੀ
ਨਹੀਂ ਆਏ ਆ ਨਾ, ਦੱਸਣਾ ਜ਼ਰੂਰੀ ਹੈ ਲੋਕਾਂ ਨੂੰ ਵੀ ਲੋਕ ਕਹਿੰਦੇ ਆ
ਰੀਤ,
ਹਾਂ।
ਭਾਗ ਇੰਨੇ ਹੌਲੀ ਕਾਹਤੋਂ ਹੁੰਦੇ ਆ, ਘੱਟ ਕਾਹਤੋਂ ਬਣਦੇ ਨੇ।
ਰੀਤ, ਉਹ ਮੇਰੀ ਗੱਲ ਸੁਣ, ਉਹ ਖੜ ਜਾ,
ਸਾਡੀ ਟੀਮ ਠੰਡੀ ਚੱਲਦੀ ਐ।
ਗੂੰਦ ਕਤੀਰਾ ਜ਼ਿਆਦਾ ਖਾਂਦੀ ਆ।
ਮੇਰੀ ਗੱਲ ਸੁਣ, ਉਹ ਫਿਰਦਾਗਾ
ਹੁਣ
ਬੇਰਾਂ ਵਾਲਾ
ਬੇਰਾਂ ਵਾਲਾ, ਦਸ ਰੁਪਏ ਦੇ ਦੇ।
ਮੈਂ ਕਿਹਾ ਬਾਪੂ ਨੂੰ ਪੁੱਛਿਆ ਜੇ ਜੀਪੇ ਚੱਲਦਾ ਹੋਇਆ ਤਾਂ ਲੈ ਲਈ।
ਮੈਂ ਜਾ ਕੇ ਪੁੱਛ ਕੇ ਬਾਪੂ।
ਆ ਪੁੱਛ ਗਿਆ।
ਮੈਂ ਪੁੱਛ ਗਿਆ ਆ ਆਪਾਂ ਆਪਾਂ ਦੋਨੇ ਚੱਲਦੇ ਆ।
ਦੇਖ ਸਾਡੀ ਜੋਤੀ ਦੀ ਖਾਣ ਨੂੰ ਜੀਭ ਕਿਵੇਂ ਮੂਤਦੀ ਐ।
ਆ ਜੋਤੀ ਨਾਲ ਚੱਲ ਚੱਲ, ਅਸੀਂ ਦੇਖ ਕੇ ਆਉਣਾ ਜੀ। ਦੂਜਾ ਮਾਈਕ ਬੰਦ ਕਰ ਲਿਓ।
ਅਸੀਂ ਫੇਰ ਖਾਵਾਂਗੇ।
ਮੈਂ ਬਾਗ
ਬਾਰਾਂ ਵੱਜ ਗਏ, ਵੀਡੀਓ ਨਹੀਂ ਕਰਨੀ ਚੰਗਾ।
ਆਹ ਖੜਾ ਪਾਪਾ।
ਉਹ ਖੜਾ ਜੀ ਬਾਪੂ। ਪੁੱਛ,
ਬਾਪੂ ਬੇਰ ਤਾਂ ਨਹੀਂ ਹੈਗੇ?
ਹੈਗੇ ਬਈ।
ਬਾਪੂ ਐ ਕਹਿੰਦਾ ਵੀ ਹੈ ਨਹੀਂ, ਐ ਕਹਿੰਦਾ ਵੀ ਹੈ ਨਹੀਂ।
ਤੈਂ ਪੁੱਛਿਆ ਕਿ ਬਈ ਬੇਰ ਤਾਂ ਨਹੀਂ ਹੈਗੇ ਬਈ, ਮੈਂ ਕਿਹਾ ਫੇਰ ਹੈਗੇ।
ਗੂਗਲ ਪੇ ਪੁੱਛ, ਜਿਹੜੀ ਮੇਨ ਗੱਲ ਆ।
ਗੂਗਲ ਪੇ ਚੱਲਦਾ ਬਾਪੂ? ਗੂਗਲ ਪੇ?
ਉਹ ਤਾਂ ਮੈਂ ਤਾਂ ਹੀ ਨਹੀਂ ਜਾਣਦਾ ਕੀ ਹੈ ਬਈ।
ਉਹਦਾ ਬਾਪੂ ਕਹਿੰਦਾ ਮੈਂ ਜਾਣਦਾ ਹੀ ਨਹੀਂ ਕਿ ਗੂਗਲ ਪੇ ਹੁੰਦਾ ਕਿ ਦੇ ਦੋ ਨਾ,
ਬਾਪੂ ਕਹਿੰਦਾ ਮੈਂ ਹੀ ਨਹੀਂ ਜਾਣਦਾ।
ਆ ਜਾਓ ਅੰਦਰ ਆ ਜਾਓ, ਠੰਡੇ ਸੀਲੇ ਹੋ ਕੇ।
ਦੇ ਦੋ। ਨਹੀਂ, ਮੈਂ ਬੇਰ ਖਾਣੇ ਆ।
ਕਿੰਨੇ ਖਾਣੇ ਮੈਨੂੰ ਐਂ ਦੱਸ, ਕਿੰਨੇ ਖਾਣੇ ਜੀ?
ਚਲੋ ਐ ਨਾ ਕੋਈ ਆਪਾਂ ਨੂੰ ਐ ਨਾ ਕੋਈ ਆਪਾਂ ਨੂੰ ਐ ਨਾ ਕਵੇ ਹਨਾ ਵੀ ਤੁਸੀਂ ਮਜ਼ਾਕ ਉਡਾਉਂਦੇ ਹੋ ਕਿਸੇ ਦਾ, ਵੀ ਸਿਰਫ ਇਹ ਤਾਂ ਜੋ ਕੋ ਪਾਰਟ ਹੈ ਵੀ ਆਪਾਂ ਕਹੀਏ ਕਿ ਕੋਈ ਕਵੇ
ਇੱਕ ਮਿੰਟ, ਕਿੰਨੇ?
ਫਿਰ ਮੈਂ ਬੇਰ ਬੇਰ ਤਾਂ ਦਵਾ ਦੋ,
ਵਿਚਾਰੇ ਦਾ ਮਜ਼ਾਕ ਉਡਾਉਂਦੇ ਤੁਸੀਂ।
ਨਹੀਂ, ਬਾਪੂ ਆ ਵਿਚਾਰਾ ਆਪਣੇ ਵਰਗਾ ਹੈ, ਫਿਰ ਕੀ ਹੁੰਦਾ, ਉਹ ਵੀ ਜੱਟ ਜ਼ਿਮੀਂਦਾਰ।
ਬੇਰ ਤਾਂ ਦਵਾ ਦੋ।
ਗੱਲ ਸੁਣੀ, ਕਿੰਨੇ ਬੇਰ ਖਾਣੇ ਆ?
ਮੈਨੂੰ ਦਸ ਵੀਹ ਰੁਪਏ ਦੇ ਦਵਾ।
ਦੋ ਬਹੁਤ ਆ, ਦੋ ਬਹੁਤ ਆ ਜੋਤੀ, ਦੋ
ਇੰਨੇ ਖਾ ਲੇਂਗੀ ਦਸ ਵੀਹ ਤੇ?
ਹਾਂ ਹਮ।
ਬਹੁਤ ਆ। ਤੂੰ ਦੋ ਬੇਰਾਂ ਦੀ ਗੱਲ ਕਰ, ਦੇਖ ਇੱਕ ਤੂੰ ਚੱਕ ਲਈ ਵੀ ਖੱਟਾ ਕਿ ਮਿੱਠਾ ਦੇਖਣਾ ਸੀ, ਇੱਕ ਮੈਂ ਚੱਕ ਲੂੰ।
ਆਹ ਦੇ ਆਹ ਸਭ ਤੋਂ ਵਧੀਆ ਗੱਲ ਆ, ਮੈਨੂੰ ਪਤਾ ਜਨਾਨੀਆਂ 'ਚ ਕਿਉਂ ਲੱਗਦੀ ਹੈ ਵੀ ਸ਼ਾਇਦ
ਅਸੀਂ ਜਦੋਂ ਨਹੀਂ ਜਦੋਂ ਅਸੀਂ ਪਟਿਆਲੇ ਗਏ ਸੀ ਨਾ, ਤੇ ਭਾਈ ਉੱਥੇ ਨਾ ਬੇਰਾਂ ਵਾਲਾ ਰੇਹੜੀ ਸੀ, ਮੈਂ ਚੱਕ ਕੇ ਦੇਖਿਆ, ਮੈਂ ਕਿਹਾ ਕਿਵੇਂ ਬੇਰ ਲਾਇਆ? ਕਹਿੰਦਾ ਇੰਨੇ ਰੁਪਏ ਕਿੱਲੋ। ਫਿਰ ਮੈਂ ਖਾਣ ਲੱਗੀ, ਖਾ ਕੇ ਵਧੀਆ ਮਿੱਠਾ ਸੀਗਾ ਬੇਰ, ਵਧੀਆ। ਫਿਰ ਖਾ ਕੇ ਇੱਕ ਬੇਰ ਮੈਂ ਕਿਹਾ ਤਾਂ ਮਿੱਠੇ ਹੀ ਹੈ ਨੀਗੇ। ਫਿਰ ਅਸੀਂ ਲੈ ਕੇ ਵਗ ਗਏ। ਫਿਰ
ਸੌਣ ਲੱਗੇ ਊਂ ਤਾਂ ਮੈਨੂੰ ਖੈਰ ਕੋਈ ਵਿਆਹ ਦੀ ਚੱਸ ਹੈ ਨਹੀਂ, ਪਰ ਜਿਵੇਂ ਐ ਫਾਇਦੇ ਜਿਹੇ ਹੁੰਦੇ ਨਾ ਜਨਾਨੀਆਂ ਨਾਲ, ਮੈਨੂੰ ਐ ਵਿਆਹ ਕਰਾਉਣਾ ਪਊਗਾ।
ਮੈਂ ਨਾਲੇ ਨਵੀਂ ਨੂੰ ਫੜਾ ਤੇ। ਕਰਾ ਲਾ, ਕਰਾ ਲਾ।
ਇਹ ਦਸ ਰੁਪਏ ਹੈਗੇ ਆ ਵੀ ਦੇ ਦਾ ਬੇਰ ਲੈਣੇ ਨੇ।
ਲੈ ਬਾਪੂ, ਗੂਗਲ ਪੇ ਚਲਾ ਲਾ।
ਉਹ ਤਾਂ ਮੈਂ ਤਾਂ ਜਾਣਦਾ ਨਹੀਂ ਬਈ ਕੀ ਹੁੰਦੀ ਹੈ।
ਬਾਪ
ਕਿੰਨੇ ਰੁਪਏ ਕਿੱਲੋ ਬਾਪੂ?
ਪੰਜਾਹ ਦੇ ਕਿਲੋ ਬਈ।
ਦਿਖਾਈ ਵੀ ਫਿਰ।
ਮੈਂ ਤਾਂ ਅਨਪੜ੍ਹ ਹਾਂ ਵੀਰੇ, ਮੈਂ ਤਾਂ ਮੋਬਾਈਲ ਹੀ ਨਹੀਂ ਰੱਖਦਾ।
ਬਾਪੂ ਬਾਪੂ ਤਾਂ ਐ ਕਹਿੰਦਾ ਵੀ ਉਹ ਖਾਣ ਵਾਲੀ ਹੁੰਦੀ ਹੈ ਕਿ ਪੀਣ ਵਾਲੀ ਹੁੰਦੀ ਆ।
ਬਾਪੂ ਤੁਹਾਡੇ ਬੇਰੀ ਦੇ ਨੇ ਹੈਂ ਬਾਪੂ?
ਆਪਦੇ ਨਹੀਂ ਹੈਗੇ ਬਈ, ਲਿਆਉਂਦੇ ਮੁੱਲ ਤਾਂ।
ਪੰਜਾਹ ਰੁਪਏ ਕਿੱਲੋ।
ਬਾਪੂ ਸੱਚੀ ਗੱਲ ਦੱਸਦਾ ਬਾਈ ਤੁਹਾਨੂੰ।
ਐਂ ਕਰ ਬਾਪੂ, ਅੱਧਾ ਅੱਧਾ ਕਿੱਲੋ ਕਰ ਦੇ ਦੋ ਜਗ੍ਹਾ।
ਬੇਰ ਸੋਹਣਿਆ ਭਾਈ ਖੈਰ।
ਲੈ ਦੇਖੀ ਦੇਖੀ
ਹੋਰ ਬਾਪੂ ਚਾਹ ਪਿਆਈਏ?
ਮਾਹ ਜੀ
ਬਣੀ ਪਈ ਆ ਬਾਪੂ, ਦੇਖ ਲੈ।
ਬਣੀ ਵੀ ਆ ਬਾਪੂ, ਅਜੇ ਥੋੜੀ ਪੀਣੀ ਆ।
ਬਸ ਕੁੱਟ ਕੇ ਲਿਆ ਦੇ ਫਿਰ।
ਪੀਣੀ ਬਾਪੂ? ਬਾਪੂ ਐ ਨਹੀਂ,
ਹਾਂ ਬਾਪੂ ਅੰਦਰ ਆ ਜਾ ਫਿਰ।
ਹਾਂ
ਅੰਦਰ ਲਾ ਸਾਈਕਲ, ਆਰਾਮ ਨਾਲ ਬਹਿ ਕੇ ਪੀ ਤੂੰ ਚਾਹ।
ਨਾ ਨਾ, ਮੈਂ ਤਾਂ ਖੜਾ ਖੜੀ ਪੀ ਲੂੰ ਬਈ ਫਿਰ। ਫਿਰ ਨਹੀਂ ਐ ਨਹੀਂ ਮੈਂ ਤੁਹਾਨੂੰ ਦੱਸਦਾ, ਜਿਹੜਾ ਪਿਛਲਾ ਪਾਰ ਹੁੰਦਾਗਾ ਵੇਚ ਕੇ ਤਿੰਨ ਵਜੇ ਨੂੰ ਉਦੋਂ ਪਿੱਛੋਂ ਆਰਾਮ ਕਰਦੇ ਮੰਜੇ ਤੇ ਪੈ ਜਾਂਦੇ ਜਾ ਕੇ।
ਫਿਰ ਮੈਂ ਪੀਂਦਾ ਨਹੀਂ। ਹਾਂ ਖਾ ਲੈ ਚੱਕ ਇੱਕ ਖਾ ਲਿਆ।
ਰੂੰਗਾ
ਉਹਨੇ ਦੀ ਬਾਪੂ ਚਾਹ ਪੀ ਲੂ, ਰੂੰਗਾ ਕਾਹਦਾ।
ਬਾਪੂ ਕੱਚੇ ਜਿਹੇ ਨਾ ਪਾਈ ਜਾਂਗਾ ਬਾਪੂ ਬਣ ਕੇ, ਗਲੇ ਵੀ ਨਾ ਪਾਈ।
ਹੂੰ ਕੱਚੇ ਨੇ।
ਮਿੱਠੇ ਨੇ ਬੇਰ।
ਮੈਂ ਗਲੇ ਗਲੇ ਕੀ ਪਈ ਭੀਖੀ ਵੇਚੂੰਗਾ ਹੁਣ।
ਇਹ ਪੰਜਾਹ ਰੁਪਏ ਹੈਗੇ ਕਿਸੇ ਕੋਲੇ?
ਕੀ ਰੇਟ ਲਾਏ ਨੇ?
ਬਾਪੂ ਤੂੰ ਕੋਲ ਫੋਨ ਨਹੀਂ ਹੈਗਾ।
ਬਾਪੂ ਫੋਨ ਹੈਗਾ ਤਾਂ ਹੈਗਾ।
ਇਹ ਤਾਂ ਜੀਪੇ ਨਹੀਂ ਨਾ ਚੱਲਦਾ।
ਅੱਧਾ ਕਿਲੋ ਬਾਪੂ ਇਹ ਬੇਰਾ ਤੁਹਾਡੇ ਸਾਰਿਆਂ ਦੇ ਆ,
ਅੱਧਾ ਕਿਲੋ ਬਈ।
ਹੂੰ
ਖਾਓ ਗੇਰੋ ਯਾਰ, ਇੱਕ ਇੱਕ ਤਾਂ ਦੇ ਦੇ। ਐਂ ਕਦੋਂ ਕਰਦੀ ਆ, ਭੁੱਖ ਨੰਗ ਦਿਖਾਉਣੀ ਆ।
ਉਹ ਰੂੰਗਾ ਬਣ ਲਾਂਗੇ।
ਆਉਣਾ ਨਹੀਂ ਪਤਾ ਲੱਗਾ ਕੋਪਨੀ ਰਹਿੰਦਾ।
ਦੇਖਾਂ ਬਾਪੂ ਕੰਪਨੀ ਵਾਲੇ,
ਹੈਲੋ ਆਏ ਦੇਖ,
ਕੰਪਨੀ ਵਾਲੇ ਸੀ।
ਮੈਨੂੰ ਪਹਿਲਾਂ ਪਤਾ ਸੀ, ਮੈਂ ਹੁਣ ਨਾ ਦੱਸ।
ਅੱਧਾ ਕਿਲੋ ਨਵੀਂ ਦੇ ਆ।
ਹੁਣ ਐਂ ਹਿਸਾਬ ਲਾ ਲਓ ਵੀਡੀਓ ਬਣੂ ਕਿਹੜੇ ਵੇਲੇ?
ਆਪਾਂ ਨੇ ਕੀ ਲੈਣਾ? ਆਪਾਂ ਨੂੰ ਮੈਂ ਅੱਜ ਕਿਸੇ ਨੂੰ ਪੇਮੈਂਟ ਨਹੀਂ ਦਿੰਦੀ ਬਈ।
ਬਾਰਾਂ ਵਜੇ।
ਬੋਲ ਖਾਂ।
ਮੈਨੂੰ ਤਾਂ ਬਦੀਨ ਕਰ ਲੈ, ਦੇਖ ਲੈ, ਚੰਗੀ ਤਰ੍ਹਾਂ ਦੇਖ ਲੈ। ਮੈਨੂੰ ਤਾਂ ਅੱਧਾ ਬਣਾ।
ਮੇਰਾ ਅੱਠ ਸੌ ਰੁਪਿਆ, ਮੈਂ ਫੋਨ ਚੱਕੀ ਖੜਾ, ਮੇਰਾ ਅੱਠ ਸੌ ਰੁਪਿਆ ਫਿਰ ਜੀਪੇ ਚ ਆ ਜੇ।
ਨਾ ਨਾ, ਕੋਈ ਪੈਸਾ ਨਹੀਂ ਆਉਂਦਾ, ਜਿਹੜਾ ਕ- ਕੰਮ ਕਰਦੇ ਨਹੀਂ ਯਾਰ ਧੇਲੇ ਦਾ।
ਕੰਮ ਹੈ ਆ ਵੀ ਬਲੌਗ ਕੰਮ ਹੈ।
ਕੋਈ ਨਾ, ਇਹ ਕੋਈ ਕੰਮ ਨੀ।
ਬਈ ਹੁਣ ਬਾਈ ਤਾਂ ਕਹਿੰਦਾ ਵੀ ਉਹ ਚ ਪਾ ਦਿਓ ਹੈ, ਉਹਨੂੰ ਤਾਂ ਕਹਿੰਦੇ ਅਸੀਂ ਪਾਉਂਦੇ ਨਹੀਂ ਆ।
ਹਾਂ,
ਹਾਂ,
ਤੁਸੀਂ ਮੈਨੂੰ ਕਹਿੰਦੇ ਸੀ ਵੀ ਉਹ ਚਾਹੀਦਾ ਗਾ।
ਕੀ ਚਾਹੀਦਾ ਬਾਪੂ?
ਆ ਕੀ ਕਹਿੰਦੇ ਸੀ, ਮੈਂ ਤਾਂ ਭੁੱਲ ਗਿਆ।
ਗੂਗਲ ਪੇ ਚ।
ਹਾਂ, ਇਹ ਬਾਈ ਕਹੀ ਜਾਂਦਾ ਗੂਗਲ ਪੇ ਚ ਪਾ ਦਿਓ, ਕਿ ਹੋਣੀ ਨਹੀਂ।
ਜੀਪੇ
ਬਾਪੂ ਦੇ ਮੋਟੇ ਜਿਹੇ ਬੇਰ ਪਾਣੇ ਸੀਗੇ।
ਬਾਪੂ, ਅਸੀਂ ਇਹਨਾਂ ਦਾ ਕੰਮ ਕਰਦੇ ਆ, ਵੀਡੀਓ
ਆ ਲਓ ਬਾਈ,
ਇਹ ਬਾਪੂ ਕੰਮ ਕਰਦਾ ਇਹ ਮੇਰੇ ਨਾਲ।
ਬਣਾਉਂਦੇ ਬਾਪੂ, ਇਹ ਕੰਮ ਕਰਦੇ ਇਹਨਾਂ ਦਾ।
ਬਾਪੂ ਖੜ ਜਾ, ਖੜ ਜਾ, ਇਹ ਕਹਿੰਦੇ ਤਿੰਨ ਬੇਰ ਕੱਢੂੰਗੀ ਤੇਰੇ।
ਕਰ ਦੇ।
ਆ ਦੇਖ ਬਾਪੂ, ਆ ਪਾ ਦੇ ਨਾ ਗਾਣੇ, ਪਤਾ ਹੁੰਦਾ ਬਾਪ ਦਾ।
ਕਾਣਾ ਕੋਈ ਆਹ ਕਾਣਾ ਬਈ, ਕਮਾਲ ਦੀ
ਕਾਣਾ
ਨਹੀਂ ਕੰਮ ਦੇਖ ਬਾਪੂ।
ਗੱਲ ਹੈ। ਬਸ ਬਈ ਬਸ, ਇਹ ਤਾਂ ਬਹੁਤ ਬਹੁਤ ਮਿੱਠਾ ਗਾ। ਖਾ ਗਈਆਂ ਤੁਸੀਂ ਤਿੰਨ ਵੇਰਾਂ, ਮੇਰੀ ਨਿਗਾਹ ਹੁੰਦੀ ਹੈਗੀ।
ਬਾਪੂ ਮੈਂ ਨਹੀਂ ਨਾ ਖਾਇਆ।
ਖਾਦਾ ਗਾ।
ਬਾਪੂ ਕਹਿੰਦਾ ਬਸ ਭਾਈ, ਬਸ ਭਾਈ।
ਨਾ ਬਾਪੂ,
ਬੀਪੀ ਦੋ ਸੌ ਤੋਂ ਟੱਪਦਾ ਬਾਪੂ ਦਾ, ਦੂਰ ਰਹੋ।
ਬਸ ਬਾਪੂ ਆ ਦੇ ਦੇ ਹੋਰ ਮੇਰਾ ਬਾਪੂ ਬਣ ਕੇ।
ਲੈ ਧਰ ਚ
ਨਾ ਮੈਂ ਤੈਨੂੰ ਤੰਗ ਨਹੀਂ ਕਰਦੀ ਜਮੀ ਵੀ। ਆ ਕੱਢ ਦੇ, ਕੱਢ ਦੇ, ਸੋਹਣੇ ਜਿਹੇ ਪਾ ਦੇ, ਆ ਪਾ ਦੇ, ਆ ਪਾ ਦੇ।
ਆ ਪਤਾ
ਬਾਪੂ ਸੌਣ ਲੱਗੇ, ਮੈਂ ਕੋਈ ਕੰਮ ਕਰ ਲਾਂ। ਮੈਂ ਇਹੀ ਗੱਲਾਂ ਤੋਂ ਡਰਦਾ ਮਾਰਾ ਨਹੀਂ ਕਰਦਾ ਵੀ ਨਗੋਚ
ਚੱਕੋ ਬਈ,
ਆਏ ਦੇਖੀ ਬਾਪੂ,
ਵਾਲੀ ਕਰਦੀਆਂ ਨੇ ਬੁੜੀਆਂ।
ਇਹ ਤਾਂ ਫਿਰ ਚੱਲਦਾ ਹੀ ਰਹਿੰਦਾ ਹੈਗਾ।
ਹੂੰ
ਕੋਈ ਨਾ
ਅਸੀਂ
ਅੱਧਾ ਕਿਲੋ ਹੋ ਗਏ।
ਚੱਲ,
ਤੜਕੇ ਲਾ ਜਾਂਦੇ ਆ।
ਅੱਧੀ ਕਿਲੋ, ਅੱਧੀ ਕਿਲੋ ਹੋ।
ਪੈਸੇ ਤਾਂ ਹੈ ਨਹੀਂ ਹੁਣ ਕਿਸੇ ਕੋਲ ਵੀ।
ਬਾਪੂ ਨੂੰ ਚਲਾ ਕੇ
ਚੱਲ ਬਾਪੂ, ਮੈਂ ਤੈਨੂੰ ਚਾਹ ਲਿਆ ਕੇ ਦੇਣੀ, ਨਾਲੇ ਤੇਰੇ ਪੰਜਾਹ ਰੁਪਏ। ਚੰਗਾ।
ਠੀਕ ਹੈ ਬਈ।
ਹਾਂ,
ਮਾਈਕ ਮੇਰੇ ਕੋਲ।
ਅੰਦਰ ਆਉਣਾ ਬਾਪੂ, ਅੰਦਰ ਆ ਜਾ।
ਨਾ ਬਸ ਉਰੇ ਨਾ, ਬਸ ਬਈ।
ਪਾਣੀ ਪੀਣਾ ਹੈ?
ਠੀਕ ਆ ਬਾਪੂ, ਓਕੇ। ਉਹ ਯਾਰ ਆਜੂ ਕਾਹਨੂੰ ਬਾਪੂ, ਕਾਹਨੂੰ ਬਾਪੂ ਦਾ
ਬਾਪੂ ਇਹ ਬਾਪੂ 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 ਨੇ ਮੈਂ ਤਾਂ ਕਹਿੰਦਾ ਦੇਖਿਆ ਬਾਪੂ ਦੇਖੀ ਗਈ ਕਦੋਂ ਤੇਰੇ ਮਿੱਟੇ ਆ।
ਬਾਪੂ ਛੱਡ ਕੇ ਕੰਮ ਕਰ ਲੂ, ਫੋਨ ਚੱਕ ਕੇ ਖੜਾ ਰਹੂ ਗਲੀਆਂ 'ਚ, ਬੇਰ ਵੇਚਣੇ ਛੱਡ ਦੂ, ਆਪਣੇ ਗਲ ਪੈ ਜੂ।
ਆਹੋ।
ਕਹੂਗਾ ਫਿਰ ਤਾਂ ਪੈਸੇ ਤਾਂ ਆਏ ਨਹੀਂ।
ਹਾਂ।
ਚਲੋ ਦੋਸਤੋ, ਮਿਲਦੇ ਹਾਂ ਆਪਾਂ ਜਦੋਂ ਬਲੌਗ ਵੀਡੀਓ ਬਣਾਉਣੀ ਸ਼ੁਰੂ ਕੀਤੀ।